ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋਂ ਦੇ ਵਿੱਚ ਪੜਦਾ ਜਿਸ ਨੂੰ ਕੋਈ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਬਹੁਤ ਜਿਆਦਾ ਦੇ ਸੱਤਾਈਆਂ ਨੇ ਇਹ ਹਸਪਤਾਲ ਦਾਖਲ ਹੈ ਇਲਾਜ ਲਈ ਇਹ ਅਸੀਂ ਜਾਣਦੇ ਹਾਂ ਕਿ ਉਸ ਜਲਦ ਤੋਂ ਜਲਦ ਮਾਸਟਰ ਦੇ ਕਾਫੀ ਹੋ ਗਿਆ ਕੀ ਕਾਰਨ ਕੀ ਇਹ ਕੁੱਟਿਆ ਬਤਲਿਆ ਸਰ ਬੱਚੇ ਨੂੰ ਪੁੱਛਿਆ ਗਿਆ ਪੰਜ ਕੁਐਸਚਨ ਜਿਹੜੇ ਪੁੱਛੇ ਮਾਸਟਰ ਜੀ ਨੇ ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ ਇੱਕ ਮੈਨੂੰ ਨਹੀਂ ਆਉਂਦਾ ਹੈਗਾ ਤੇ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ ਇਹ ਕਹਿੰਦਾ ਪੰਜਵਾਂ ਮੈਨੂੰ ਆਉਂਦਾ ਨਹੀਂ ਤਾਂ ਉਸਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਪਿੱਟਿਆ ਮਾਸ਼ਾਅੱਲਾ ਕੀ ਮਨਤਾ ਵਰਤੋ ਸਨਨ ਸਾਹਤੋ ਆਇਆ ਜਾਵੇ ਇਸ ਦਾ ਕੀ ਨਾਮ ਹੈ ਬੱਚਾ ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ ਮੇਰਾ ਭਤੀਜਾ ਹੈ ਲੋਕਾਂ ਵੀ ਸਾਨੂੰ ਧਮਕੀਆਂ ਦਿੱਤੇ ਹੋਈਆਂ ਫੋਨ ਤੇ ਵੀ ਕਹਿੰਦੇ ਵੀ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ ਚਾਹੇ ਥਾਣੇ ਜਾਣਾ ਥਾਣੇ ਭੱਜ ਜਾਓ ਐਮਐਲਏ ਕੋਲ ਜਾਣਾ ਐਮਐਲਏ ਕੋਲ ਭੱਜ ਜਾਓ ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੇ ਆ ਸਾਡੇ ਪਿੰਡ ਚ ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੇਆਂ ਵੀ ਇਸੇ ਕੈ ਮਾਸਟਰ ਨੇ ਬੱਚੇ ਕੁੱਟਿਆ ਉਹਨਾਂ ਤੋਂ ਕੁਝ ਨਹੀਂ ਹੋਇਆ ਉਹ ਕੁਝ ਨਹੀਂ ਕਰਾ ਸਕੇ ਜਿਹੜਾ ਕੁਝ ਤੁਸੀਂ ਕਰਾਉਣਾ ਤੁਸੀਂ ਕਰਾ ਲਓ ਅਸੀਂ ਮਾਸਟਰ ਜੀ ਦੇ ਨਾਲ ਆ ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਘਰੇ ਆ ਕੇ ਤੁਹਾਨੂੰ ਸੇ ਦੇ ਉੱਪਰ આરોਪ ਲੱਗੇ ਨੇ ਕੀ ਕਿਹੜਾ ਤੁਹਾਨੂੰ ਜੋ ਵੀ ਜੋ આરોਪ ਲੱਗੇ ਨੇ ਸਾਰੇ ਝੂਠੇ ਨੇ ਮੈਂ ਕਿਸੇ ਨੂੰ ਇਹਦੇ ਕੁਝ ਵੀ ਨਹੀਂ ਮਾਰਿਆ ਹੋਰ ਇਹ ਕੋਪ આરોਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਮੈਂ ਕੋਈ ਧਮਕੀ ਨਹੀਂ ਦਿੱਤੀ ਕਿ ਡੰਡੇ ਵਾਲਾ ਮਸਲਾ ਕੀ ਸੀ ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ ਮੈਂ ਸਿਰਫ ਅਸ਼ ਤੇ ਮਾਰ ਰਿਹਾ ਸੀਗਾ ਮੈਂ ਬੱਚੇ ਦੇ ਕੋਈ ਡੰਡਾ ਨਹੀਂ